ਹਾਂ ਹਾਏ, ਕਿੰਨੇ ਸੋਹਣੇ ਬਤਾਊਂ ਸੀ ਤੇ ਵੇਖ ਤੇ ਸਹੀ, ਇੱਥੇ ਤੇ ਬੂਟੇ ਹੀ ਸੁੱਕ ਗਏ। ਓਦਾਂ ਦਵਿੰਦਰ ਆਂਟੀ ਬਹੁਤ ਗੱਲਾਂ ਕਰਦੀ, ਅਸੀਂ ਤੇ ਕਿਤੇ ਸਬਜ਼ੀ ਲਾਈ, ਅਸੀਂ ਤੇ ਪਾਣੀ ਪਾਉਂਦੇ, ਅਸੀਂ ਤੇ ਕਿਤੇ ਪਾਣੀ ਸੁੱਕਣ ਹੀ ਨਹੀਂ ਦੇਈਦਾ। ਤੇ ਆਹ ਵੇਖ ਲਾ ਦਵਿੰਦਰ ਆਂਟੀ ਦੇ ਕੰਮ, ਵੇਖ ਕਿਤੇ ਬੂਟਿਆਂ ਨੂੰ ਪਾਣੀ ਨਹੀਂ ਪਾਇਆ ਤੇ ਬੂਟੇ ਔੜਕ ਨਾਲ ਹੀ ਸੁੱਕ ਗਏ ਹੈਂ। ਕਿਤੇ ਇੰਨੇ ਸੋਹਣੇ ਬਤਾਊਂ ਲੱਗੇ। ਮੈਂ ਕਿਹਾ ਚੱਲ ਕਿਸੇ ਦਿਨ ਆਊਂਗੀ, ਦਵਿੰਦਰ ਆਂਟੀ ਨੂੰ ਕਹੂੰਗੀ ਵੀ ਤੇਰੇ ਬਤਾਊਂ ਬੜੇ ਸੋਹਣੇ ਤੇ ਮੈਨੂੰ ਦੇ ਦੇ, ਮੈਂ ਧਰ ਲੂੰਗੀ। ਨਾ ਪਰ ਆਂਦੀ ਹੁਣ ਕੋਈ ਜੇ ਮੈਂ ਨਹੀਂ ਖਾ ਸਕਦੀ ਕੋਈ ਵੀ ਨਾ ਖਾਵੇ, ਮੈਂ ਬੂਟੇ ਸੁਕਾ ਦਿੰਨੀ। ਮਹਾਰਾਜ ਨੇ ਰੱਬ ਬਣ।
ਕੀ ਕਰਨ ਦੀ ਅਮਰਜੀਤ ਇੱਥੇ?
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ। ਤੇ ਇੱਥੇ ਕੀ ਕਰਨ ਡਈ ਸੀਗੀ?
ਨੀ ਭੈਣਾ ਕਰਨਾ ਕੀ ਆ, ਆਹ ਵੇਖ ਬਤਾਊਆਂ ਦੇ ਬੂਟੇ ਕਿੱਡੇ ਸੋਹਣੇ ਸੀ। ਕੱਲ ਪਰਸੋਂ ਮੈਂ ਵੇਖ ਕੇ ਕਿਤੇ ਹਰੇ ਹਰੇ ਬਤਾਊਂ ਤੇ ਕਿਤੇ ਹਰੇ ਹਰੇ ਬੂਟੇ ਸੀ, ਕਿੱਡੇ ਸੋਹਣੇ ਲੈਰੇ ਬਤਾਊਂ ਲੱਗੇ।
ਹੂੰ।
ਆਹ ਵੇਖ ਲਾ ਬੂਟੇ ਹੀ ਸੁੱਕ ਗਏ ਆ, ਬਤਾਊਂ ਵੀ ਪੱਕਣ ਤੇ ਆ ਗਏ ਆ। ਤੇ ਪਾਣੀ ਲਾਇਆ ਹੁੰਦਾ ਦਵਿੰਦਰ ਆਂਟੀ ਨੇ, ਓਦਾਂ ਤੇ ਬਹੁਤ ਮੂੰਹ ਜ਼ੋਰ ਹੀ, ਬੜੀਆਂ ਗੱਲਾਂ ਕਰਦੀ।
ਹਾਂ, ਪਰ ਅਮਰਜੀਤ ਉਹਨੂੰ ਵੇਲ ਮਿਲੇ ਤਾਂ ਫੇਰ ਹੀ ਆ ਨਾ। ਕਦੀ ਉਹ ਅਹ, ਸ਼ਿੰਦੋ ਆਂਟੀ ਨਾਲ ਗੱਲਾਂ ਕਰਨ ਲੱਗ ਪੈਂਦੀ, ਕਦੀ ਮਨਪ੍ਰੀਤ ਨਾਲ ਆ ਜਾਂਦੀ, ਕਦੀ ਮੇਰੇ ਵੱਲ ਆ ਜਾਂਦੀ ਆ। ਚੁਗਲੀਆਂ ਜਿੰਨੀਆਂ ਮਰਜ਼ੀ ਉੱਤੋਂ ਕਰਵਾ ਲਓ, ਤੇ ਪਰ ਨਾ ਪਾਣੀ ਲਾਉਣ ਦਾ ਨਹੀਂ ਹੈਗਾ।
ਨੀ ਭੈਣਾ ਉਹ ਤੇ
ਦੂਜੇ ਘਰਾਂ ਜਾ ਕੇ ਨਾ ਬੜਾ ਗੱਲਾਂ ਕਰੂਗੀ, ਤੁਸੀਂ ਫੁੱਲਾਂ ਨੂੰ ਪਾਣੀ ਨਹੀਂ ਲਾਇਆ, ਤੁਸੀਂ ਏਦਾਂ ਨਹੀਂ ਕੀਤਾ, ਮੇਰੀਆਂ ਨੂੰਹਾਂ ਬੜਾ ਕੰਮ ਕਰਦੀਆਂ ਵਾ। ਤੇ ਆਹੋ, ਤੇ ਆਹ ਵੇਖ ਲਾ ਕੰਮ ਦਾ ਹਾਲ ਵੇਖ ਲੋ।
ਸਵਾਹ ਕਰਦੀਆਂ ਸੱਤਾਂ ਚੁੱਲ੍ਹਿਆਂ ਦੀ। ਆਪਣੇ ਘਰ ਜਾ ਕੇ ਵੇਖੀ ਕਿਤੇ ਉਹਦੇ ਤੇ ਪਾਣੀ, ਫੁੱਲਾਂ ਨੂੰ ਪਾਣੀ ਨੀ ਹੈਗਾ, ਫੁੱਲ ਸੁੱਕਣ ਡਏ।
ਦੂਜੇ ਘਰਾਂ 'ਚ ਬੜੀਆਂ ਗੱਲਾਂ ਕਰਨੀਆਂ ਆਉਂਦੀਆਂ ਵਾ।
ਦੂਜਿਆਂ ਘਰਾਂ 'ਚ ਗੱਲਾਂ ਕਰਦੀਆਂ ਵਾ ਨਾ, ਆਪਣੇ ਘਰ ਤੇ ਕੋਈ ਝਾਤੀ ਨੀ ਮਾਰਦਾ ਕਿ ਸਾਡੇ ਘਰ ਕੀ ਹੋਣ ਡਿਆ ਵਾ।
ਆਹੋ। ਹਾਂ,
ਵੈਸੇ ਵੀ ਉਹ ਤੇ ਉਹਨੇ ਤੇ ਮੂੰਹ ਫੜ ਕੇ ਗੱਲਾਂ ਕਰਨ ਦੀ ਬੜੀ ਬਗਾਨੇ ਘਰ
ਆਪਦੇ ਨਾ ਨੂੰਹਾਂ ਦੀਆਂ ਸਿਫਤਾਂ ਹੀ ਕਰੀ ਜਾਂਦੀ ਆ, ਮੇਰੀਆਂ ਨੂੰਹਾਂ ਏਦਾਂ ਕਰਦੀਆਂ ਤੇ ਮੇਰੀਆਂ ਨੂੰਹਾਂ ਏਦਾਂ ਕਰਦੀਆਂ। ਭੈਣਾ, ਉਹਦੀ ਨੂੰਹ ਦੀ ਗੱਲ ਸੁਣ ਲੈ। ਇੱਕ ਦਿਨ ਨਾ ਮੇਰਾ ਆਟਾ ਖਤਮ ਹੋ ਗਿਆ।
ਹੈਂ।
ਤੇ ਹਾਂ ਵੀ ਸਾਡੇ ਘਰ ਵੀ ਆਟਾ ਖਤਮ ਹੋ ਗਿਆ, ਮੈਂ ਮਨਪ੍ਰੀਤ ਵੱਲ ਗਈ ਤੇ ਉਹਨਾਂ ਨੇ ਵੀ ਨਾ ਪਿਆਇਆ, ਤੇ ਮੈਂ ਨਾ ਇਹਦੇ ਵੱਲ ਆ ਗਈ ਆਟਾ ਲੈਣ। ਤੇ ਭੈਣਾ ਆਟੇ ਉਹਦੀ ਨੂੰਹ ਨੇ ਕੀ ਕੀਤਾ ਵੀ ਪੋਲਾ ਪੋਲਾ ਭਰਿਆ ਡੱਬਾ ਜਿਹੜਾ ਸੀਗਾ ਆਟੇ ਵਾਲਾ ਹੈ।
ਹਾਂ ਹਾਏ,
ਤੇ ਮੈਂ ਚੱਲ ਨਾ ਉਹ ਉਦਾਂ ਹੀ ਮੈਂ ਲੈ ਗਈ ਵੀ ਚੱਲ ਇਹਨੂੰ ਇਦਾਂ ਹੀ ਦੇ ਦਵਾਂਗੀ ਹਨਾ। ਤੇ ਫਿਰ ਜਦੋਂ ਨਾ ਦਵਿੰਦਰ ਆਂਟੀ ਸਾਡੇ ਘਰੋਂ ਲੈਣ ਆਈ ਨਾ, ਮੈਨੂੰ ਕਹਿੰਦੀ ਨਾ ਇਹਨੂੰ ਨਾ ਨੱਪ ਨੱਪ ਕੇ ਨੱਪ ਨੱਪ ਕੇ ਭਰ।
ਨਹੀਂ ਇਹਨਾਂ ਦੀ ਭੁੱਖ ਕਿਤੇ ਜਾਣੀ।
ਆਹੋ।
ਦਵਿੰਦਰ ਆਂਟੀ ਚ ਤੇ ਵੈਸੇ ਹੀ ਬੜੀ ਭੁੱਖ ਆ।
ਆਹੋ, ਤੇ ਮੈਂ ਫਿਰ ਨਾ ਨੱਪ ਨੱਪ ਕੇ ਭਰਤਾ। ਮੈਂ ਕਿਹਾ ਮਾਸਾ ਆਟਾ ਹੀ ਆ, ਜੇ ਵੱਧ ਚੱਲ ਜੂ ਹਨਾ, ਕਣਕ ਘਰ ਦੀ, ਸਾਰਾ ਕੁਛ ਘਰ ਦਾ, ਤੇ ਫਿਰ ਵੀ ਬੰਦਾ ਨਾ ਏਦਾਂ ਕਰੇ, ਜੇ ਇੰਨਾ ਆਟਾ ਵੱਧ ਹੋ ਜੂ ਘੱਟ ਹੋ ਜੂ ਤੇ ਕੀ ਫਰਕ ਪੈਣ ਲੱਗਾ।
ਹੂੰ। ਨੀ ਭੈਣਾ ਇਹਨਾਂ ਦੇ ਘਰ ਤੇ ਇੰਨਾ ਕੁਝ ਆ ਪਰ ਭੁੱਖ ਨਹੀਂ ਜਾਂਦੀ ਇਹਨਾਂ ਦੀ।
ਆਹੋ, ਭੁੱਖ ਨਹੀਂ, ਉਦਾਂ ਹੀ ਗੱਲਾਂ ਕਰਨ ਦੀ ਆਦਤ ਆ।
ਹੂੰ।
ਬਿਨਾਂ ਵਜ੍ਹਾ ਮੈਂ ਤੇ ਗੱਲਾਂ ਕਹਿੰਦੀ, ਮੇਰੀ ਨੂੰਹ ਨੇ ਤੇ ਨੱਪ ਨੱਪ ਕੇ ਭਰ ਕੇ ਦਿੱਤਾ, ਤੇਰਾ ਤੇ ਦਿਲ ਹੀ ਨਹੀਂ ਹੈਗਾ।
ਬੜੀਆਂ ਗੱਲਾਂ ਕਰ। ਮੈਂ ਤੇ ਵੇਲਾ ਨਾ ਕਿਸੇ ਦੇ ਘਰ ਜਾਂਦੀ ਨਾ ਮੈਂ ਕਿਸੇ ਦੀ ਚੁਗਲੀ ਕਰਦੀ ਤੇ ਨਾ ਮੈਂ ਕਰਾਉਂਦੀ।
ਹੂੰ।
ਜੇ ਕੋਈ ਮੈਨੂੰ ਕਰੇ ਤੇ ਫਿਰ ਮੈਂ ਚੰਗੀ ਖੁੰਬ ਠੱਪਦੀ ਅੱਗੋਂ ਅਗਲੇ ਦੀ।
ਆਹੋ। ਨਹੀਂ, ਚੁਗਲੀਆਂ ਤਾਂ ਬੰਦੇ ਨੇ ਕੀ ਕਰਨੀਆਂ ਹੁੰਦੀਆਂ, ਇਹ ਢਿੱਡ ਢਿੱਡ ਹੀ ਫੋਲਣਾ ਹੁੰਦਾ ਵਾ।
ਹਾਂ ਢਿੱਡ ਹੀ ਫੋਲੀ ਤਾਂ
ਆਹੋ, ਉਹੀ ਉਹ ਮੈਂ ਆਪਣੇ ਘਰ ਵਾਲੇ ਨਾਲ ਕਹਿਣ ਡਈ, ਢਿੱਡ ਫੋਲਣ ਡਈ, ਤੇ ਉਹ ਕਹਿੰਦਾ ਨਾ ਤੂੰ ਗੱਲਾਂ ਬੜੀਆਂ ਕਰਦੀ, ਤੇ ਮੈਂ ਫਿਰ ਆ ਗਈ। ਹੁਣ ਚੱਲ ਵਾਹਵਾ ਤੂੰ ਮਿਲ ਪਈ ਆ ਤੇ ਚੱਲ ਮੈਂ ਤੇਰੇ ਨਾਲ ਗੱਲ ਕਰ ਲਈ।
ਹੂੰ। ਹਾਂ ਮੈਂ ਵੀ ਤੁਹਾਡੇ ਘਰ ਹੀ ਆਉਣ ਲੱਗੀ।
ਮੇਰਾ ਘਰ ਵਾਲਾ ਤਾਂ ਸੁਣਦਾ ਹੀ ਨਹੀਂ ਤਾਂ।
ਮੇਰੇ ਵੱਲ ਆਉਣ ਲੱਗੀ ਸੀਗੀ?
ਨਹੀਂ, ਮੈਂ ਤੇਰੇ ਲਈ ਆਉਣ ਲੱਗੀ, ਮੈਂ ਵੀ ਅੱਜ ਘਰੇ ਇਕੱਲੀ ਸੀ ਤੇ ਜੋਬਨ ਵੀ ਅੱਜ ਸ਼ਹਿਰ ਨੂੰ ਗਏ ਸੀ ਤੇ ਮੈਂ ਕਿਹਾ ਚੱਲ ਜੀ ਜਿਹਾ ਨੀ ਲੱਗਣ ਡਿਆ, ਚੱਲ ਗੋਪੀ ਦੀਦੀ ਵੱਲ ਹੋ ਕੇ ਆਉਣੀ ਆ।
ਅੱਛਾ। ਅੱਛਾ। ਹਾਂ।
ਤੇ ਆਉਂਦੀ ਆਉਂਦੀ ਆ ਬੂਟੇ ਵੇਖੇ ਤੇ ਮੈਂ ਕਿਹਾ ਓਦਾਂ ਤੇ ਬੜੀਆਂ ਗੱਲਾਂ ਕਰਨੀਆਂ ਆਉਂਦੀਆਂ, ਆਪਣੇ ਮੂੰਹ ਆਪ ਆਪਣੇ ਮੀਆਂ ਮਿੱਠੂ ਆਪ ਹੀ ਬਣਦੀ।
ਹਾਂ। ਨਹੀਂ, ਹੁਣ ਜਦੋਂ ਗੱਲਾਂ ਕਰੂਗੀ ਨਾ ਤੇ ਕਹਿਣਾ ਫਿਰ ਬਤਾਊਆਂ ਦਾ ਹਾਲ ਵੇਖ।
ਹੂੰ।
ਔਰ ਮੈਂ ਫੋਨ ਨਹੀਂ ਲਿਆਂਦਾ, ਨਹੀਂ ਤਾਂ ਮੈਂ ਫੋਟੋ ਖਿੱਚ ਕੇ ਲੈ ਜਾਣੀ ਸੀ, ਤੈਨੂੰ ਵਿਖਾਉਣੀ ਸੀ ਵੀ ਆਹ ਵੇਖ ਤੁਹਾਡੇ ਕੰਮ ਹਨਾ।
ਸਹੀ ਗੱਲ ਆ। ਮੈਂ ਵੀ ਨੀ ਲਿਆਈ ਫੋਨ, ਫੋਨ ਮੈਂ ਵੀ ਨੀ ਲਿਆਈ।
ਦੂਜਿਆਂ ਨੂੰ ਤੇ ਢਾਹ ਢਾਹ ਮਾਰਦੀ, ਤੁਸੀਂ ਕੰਮ ਨਹੀਂ ਕਰਦੇ, ਤੁਸੀਂ ਇਦਾਂ ਨਹੀਂ ਕਰਦੀਆਂ, ਤੁਸੀਂ ਉਦਾਂ ਨਹੀਂ ਕਰਦੀਆਂ ਹੈਗੀਆਂ। ਬਹੁਤ ਹੀ ਚਲਾਕ ਬਣਦੀ ਆ।
ਨਹੀਂ ਨਹੀਂ, ਆਪ ਹੀ ਚਲਾਕੀਆਂ ਕਰਦੀ, ਕੋਈ ਬਾਹਰ ਵੀ ਕਹਿੰਦਾ ਇਹਨੂੰ ਚਲਾਕ ਚੁਸਤ, ਇੱਥੇ ਘਰੇ ਹੀ ਚਲਾਕ ਬਣਦੀ।
ਹੂੰ। ਆਹੋ, ਪਤਾ ਤੇ ਸਾਰਿਆਂ ਨੂੰ ਹੁੰਦਾ ਵਾ।
ਆਪਣੀਆਂ ਨੋਹਾਂ ਨਾਲੇ ਆਪਣੀਆਂ ਨੋਹਾਂ ਅੱਗੇ ਤੇ ਉਹਦੀ ਚੱਲਦੀ ਨੀ ਚਲਾਕੀ, ਤੇ ਬਾਹਰ ਦੀਆਂ ਨੋਹਾਂ ਅੱਗੇ ਚਲਾਕੀਆਂ ਚਲਾਉਂਦੀ।
ਨਾ ਕਹਿੰਦੀ ਮੇਰੀਆਂ ਨੂੰਹਾਂ ਤੇ ਨਾ ਮੈਨੂੰ ਰੋਟੀ ਦੀ ਥਾਂ ਰੋਟੀ ਪੁੱਛਦੀਆਂ, ਪਾਣੀ ਦੀ ਥਾਂ ਪਾਣੀ ਪੁੱਛਦੀਆਂ।
ਸਵਾਹ ਪੁੱਛਦੀਆਂ ਈ ਇਹਨੂੰ।
ਅੱਛਾ।
ਹਾਂ, ਮੇਰੇ ਘਰ ਦੇ ਨਾਲ ਹੀ ਘਰ ਵਾ, ਕਿੱਥੇ ਪੁੱਛਦੀਆਂ ਇਹਨੂੰ, ਅਗਲੀਆਂ ਇਹਨੂੰ ਟਿੱਚ ਨਹੀਂ ਸਮਝਦੀਆਂ ਦਵਿੰਦਰ ਨੂੰ।
ਆਹੋ। ਹਾਂ। ਹਾਂ। ਚੱਲ ਸਾਨੂੰ ਕੀ ਆ।
ਚੱਲ ਠੀਕ ਆ, ਤੂੰ ਹੁਣ ਇੱਥੇ ਮਿਲ ਕੇ ਚੱਲ।
ਹਾਂ, ਆ ਜਾਣਾ ਸੀਗਾ।
ਨਹੀਂ ਚੱਲਣ, ਮੈਂ ਚੱਲਾਂ, ਮੈਂ ਵੀ ਘਰ ਜਾ ਕੇ ਵੇਖਾਂ ਕਿਸੇ ਦਾ ਫੋਨ ਫਾਨ ਨਾ ਆਇਆ ਹੋਵੇ।
ਹਾਂ।
ਤੂੰ ਮਿਲ ਹੀ ਪਈ ਮੈਨੂੰ।
ਆ ਚੱਲ ਏਦਾਂ ਕਰ, ਹਾਂ ਚੱਲ ਏਦਾਂ ਕਰੀ ਫਿਰ ਕਿਸੇ ਦਿਨ ਆਈ ਹਨਾ।
ਚਲੋ ਕੋਈ ਨੀ, ਮੈਂ ਆਵਾਂਗੀ ਕਿਸੇ ਦਿਨ।
ਆਹੋ, ਚਾਹ ਪਾਣੀ ਪੀ ਕੇ ਜਾਈ।
ਚੰਗਾ ਠੀਕ।
ਹਾਂ। ਹੈ ਜ਼ੁਬਾਨ ਪਤਾ ਨਹੀਂ ਕਿੱਥੇ ਗਈ ਹੈ, ਕਦੋਂ ਦੀ ਬਾਹਰ ਨਿਕਲ ਕੇ ਬੈਠੀ ਆ। ਚੱਲ ਬਾਹਰ ਆ ਜਾਵੇ ਬੰਦਾ, ਕੋਈ ਗੱਲਾਂ ਬਾਤਾਂ ਹੀ ਕਰ ਲੈਂਦਾ ਵਾ। ਪਤਾ ਨੀ ਕਿੱਧਰ ਨਿਕਲ ਗਈ ਆ।
ਇਕੱਲੀ ਗੱਲਾਂ ਕਰੀ ਜਾਣ ਡਈ ਆਂ।
ਗੱਲਾਂ ਕਾਹਦੀਆਂ ਕਰਨੀਆਂ ਵਾ, ਮਨਪ੍ਰੀਤ ਦਾ ਹੀ ਕਹਿਣ ਡਈ ਮੈਂ ਮੈਂ ਕਦੋਂ ਦੀ ਬਾਹਰ ਨਿਕਲ ਕੇ ਬੈਠੀ ਆ ਤੇ ਆਈ ਨਹੀਂ ਆ।
ਉਹ ਕੰਮ ਤਾਂ ਕਰਦੀ ਆਪਣਾ, ਤੇਰੇ ਨੂੰ ਵਿਹਲੀ ਥੋੜੀ ਆ ਵੀ ਸ਼ਾਮਾਂ ਨੂੰ ਸੁਰਖੀ ਪੁੱਟ ਲਾ ਕੇ ਬਹਿ ਜਾਂਦੀ, ਸੱਜ ਕੇ ਤਿਆਰ ਹੋ ਕੇ।
ਨਹੀਂ, ਮੈਨੂੰ ਲੱਗਦਾ ਹਮ, ਮੈਂ ਤੇ ਉਹ ਹੁਣੀ ਨਹੀਂ ਘਰ, ਨਹੀਂ ਤਾਂ ਉਹਨੇ ਆਣ ਕੇ ਵੇਖ ਕੇ ਤੇ ਉਹਨੇ ਆ ਜਾਣਾ ਸੀ ਝੱਟ ਹੀ।
ਕੱਲ ਜੋਬਨ ਦੀ ਘਰ ਦੀ ਆਈ ਸੀ ਇੱਥੇ?
ਨਹੀਂ।
ਜੋਬਨ ਮੈਨੂੰ ਰਾਹ 'ਚ ਮਿਲਿਆ, ਕਹਿੰਦਾ ਮੇਰੀ ਘਰ ਦੀ ਅੰਬਰੋਂ ਤੁਹਾਡੇ ਘਰ ਗਈ ਸੀ।
ਨਹੀਂ, ਉਹ ਆਪਣੇ ਘਰ ਆਈ ਨਹੀਂ ਸੀ।
ਹੂੰ।
ਉਹ ਜਦੋਂ ਮੈਂ ਤੁਹਾਨੂੰ ਕੁੰਡੀ ਵਾਲੀ ਗੱਲ ਦੱਸ ਕੇ ਗਈ ਤੇ ਉਹ ਮੈਨੂੰ ਉੱਥੇ, ਮੈਂ ਫਿਰ ਉਧਰ ਨੂੰ ਚਲੇ ਗਈ ਦਵਿੰਦਰ ਆਂਟੀ ਵੱਲ, ਤੇ ਉਹ ਉੱਥੇ ਉਹ ਦਵਿੰਦਰ ਆਂਟੀ ਕੇ ਬਤਾਊਆਂ ਲਾਗੇ ਖੜੀ ਅਹ, ਗੱਲਾਂ ਕਰਨ ਡਈ ਇਕੱਲੀ।
ਆਹ। ਹੂੰ। ਅੱਛਾ।
ਤੇ ਫਿਰ ਮੈਂ ਉਹਦੇ ਵੱਲ ਚਲੇ ਗਈ ਤੇ ਫਿਰ ਮੈਨੂੰ ਕਹਿੰਦੀ ਗੱਲਾਂ ਬਾਤਾਂ ਤੇ ਕਹਿੰਦੀ ਆਪਾਂ ਇੱਥੇ ਕਰ ਲਈਆਂ ਤੇ ਹੁਣ ਮੈਂ ਉੱਦਾਂ ਜਾਣਾ ਸੀ ਤੁਹਾਡੇ ਘਰ। ਕਹਿੰਦੀ ਹੁਣ ਮੈਂ ਕੀ ਜਾਣਾ ਵਾ, ਚੱਲ ਫੇਰ ਕਿਸੇ ਦਿਨ ਆ ਜਾਊਂ।
ਜੋਬਨ ਕਹਿੰਦਾ ਘੰਟਾ ਦੋ ਘੰਟੇ ਲਾ ਗਿਆ, ਕਹਿੰਦਾ ਲੇਟ ਹੀ ਬੜੀ ਆਈ, ਕਹਿੰਦਾ ਰੋਟੀ ਪਾਣੀ ਲੇਟ ਹੋ ਗਿਆ ਸ਼ਾਮਾਂ ਦਾ ਸਾਡਾ।
ਇੰਨੀਆਂ ਤਾਂ ਗੱਲਾਂ ਨਹੀਂ ਕੀਤੀਆਂ ਸੀ।
ਜਦੋਂ ਜਨਾਨੀਆਂ ਇਕੱਠੀਆਂ ਹੋ ਜਾਣ, ਦੋ ਜਨਾਨੀਆਂ ਤੇ ਇੱਕ ਨਹੀਂ ਮੈਂ ਉਹ ਇਕੱਠੀਆਂ ਨਾ ਫੇਰ ਗੱਲਾਂ ਤੁਹਾਡੀਆਂ ਮੁੱਕਦੀਆਂ।
ਹੋਰ ਕਿਸੇ ਲਾਗੇ ਰੁਕ ਗਈ ਹੋਣੀ ਆ। ਮੈਂ ਤਾਂ ਮੈਂ ਤਾਂ ਉਹਨੂੰ ਬਥੇਰਾ ਕਿਹਾ ਸੀ, ਮੈਂ ਕਿਹਾ ਆ ਜਾ ਚਾਹ ਪੀ ਕੇ ਜਾਈਂ, ਤੇ ਕਹਿੰਦੀ ਨਹੀਂ।
ਚਾਹ ਉਹਨੂੰ ਕੋਈ ਮੁੱਦਾ ਛੇੜਿਆ ਹੋਣਾ।
ਮੁੱਦਾ ਤਾਂ ਕੋਈ ਨਹੀਂ ਛੇੜਿਆ ਸੀਗਾ, ਬਤਾਊਆਂ ਦੀ ਗੱਲ ਜ਼ਰੂਰ ਹੋਣ ਡਈ ਸੀ।
ਹੂੰ।
ਉਹ ਅਹ, ਕਹਿੰਦੇ ਵੀ ਦਵਿੰਦਰ ਆਂਟੀ ਦੇ ਜਿਹੜੇ ਬਤਾਊਂ ਉਹ ਸੜ ਗਏ ਆ।
ਉਹ ਕਿੱਦਾਂ ਛੱਡ ਗਈ?
ਪਾਣੀ ਪੂਣੀ ਨਹੀਂ ਪਿਆ ਤੇ ਆਂਟੀ ਨੂੰ ਵੇਲ ਹੋਵੇ ਕਿਸੇ ਪਾਸੋਂ ਤੇ ਤਾਂ ਹੀ ਆ ਨਾ।
ਉਹ ਵੀ ਤੇਰੇ ਅੱਗੇ ਹੀ ਹੈ, ਘਰ ਤੇ ਟਿਕਦੀ ਨਹੀਂ ਉਹ।
ਹੁਣ ਸਾਰੀਆਂ ਜਨਾਨੀਆਂ ਮਾੜੀਆਂ ਹੋ ਗਈਆਂ, ਬਾਹਰ ਤੁਸੀਂ ਚੰਗੇ ਹੋ ਗਏ ਇਕੱਲੇ।
ਤੇ ਜਨਾਨੀਆਂ ਸਾਰੀਆਂ ਇੱਕੋ ਜਿਹੀਆਂ ਹੀ ਆ।
ਅਭੀ ਸਾਰੀਆਂ ਮੇਰੇ ਵਰਗੀਆਂ ਹੀ ਹੋ ਗਈਆਂ।
ਵੀ ਤੂੰ ਟਾਈਮ ਨਾਲ ਰੋਟੀ ਪਾਣੀ ਕਰਕੇ ਸੱਜ ਸਵਰ ਕੇ ਬਹਿ ਗਈ ਆ ਵੀ ਮੈਨੂੰ ਕੋਈ ਨਾ ਕੋਈ ਹੁਣ ਗੱਲਾਂ ਢਿੱਡ ਹੌਲਾ ਕਰਨ ਵਾਲੀ ਮਿਲ ਜੇ ਤੈਨੂੰ ਬਸ, ਹੋਰ ਤਾਂ ਕੰਮ ਨਹੀਂ ਨਾ ਕੋਈ।
ਜਦੋਂ ਹੁਣ ਤੂੰ ਹੀ ਮੇਰੀ ਕੋਈ ਗੱਲ ਸੁਣਨੀ ਨਹੀਂ ਤੇ ਮੈਂ ਸਹੇਲੀ ਭੈਣ ਕੋਲ ਬਹਿਣਾ ਜਾ ਕੇ।
ਹੁਣ ਮੇਥੋਂ ਤੇਰੀ ਕੱਚੀਆਂ ਕੱਚੀਆਂ ਗੱਲਾਂ ਸੁਣੀ ਨਹੀਂ ਜਾਂਦੀ।
ਤੇ ਤੁਹਾਡੀ ਮਰਜ਼ੀ। ਲੈ ਆਹ ਹੈ, ਮੈਨੂੰ ਚੇਤਾ ਆਇਆ ਵੀ ਸ਼ਿੰਦੋ ਆਂਟੀ ਨੇ ਤੋਂ ਲਵਾਇਆ ਵਾ ਏਸੀ ਕਹਿੰਦੇ, ਮੈਨੂੰ ਮਨਪ੍ਰੀਤ ਨੇ ਦੱਸਿਆ ਸੀ।
ਅੱਛਾ, ਹੁਣ ਮੁੱਦਾ ਅ- ਸਿੰਧੂ ਆਂਟੀ ਦਾ ਹੈ।
ਇਹ ਕਾਹਦਾ ਮੁੱਦਾ ਹੋ ਗਿਆ?
ਹੁਣ ਉਧਰ ਤੇਰਾ ਤਾਂ ਬਹਾਨੇ ਨਾਲ ਮੈਂ ਉਧਰ ਚੱਲ ਜਾ ਬਸ।
ਆਹੋ ਤੇ ਲੈ ਵਧਾਈ ਦੇਣ ਤੇ ਜਾਣਾ ਹੀ ਆ ਨਾ ਮੈਂ। ਫਿਰ ਗੁੱਸਾ ਕਰੂਗੀ ਵੀ ਮੈਂ ਤਾਂ ਤੁਹਾਡੇ ਘਰ ਕੋਈ ਚੀਜ਼ ਲੱਗੇ ਤੇ ਮੈਂ ਉਸੇ ਵੇਲੇ ਵਧਾਈ ਦੇਣ ਆ ਜਾਂਦੀ, ਤੁਸੀਂ ਆਈਆਂ ਨਹੀਂ।
ਏਸੀ ਦੇ ਘਰ ਪਹਿਲਾਂ ਵੀ ਲੱਗਾ ਸੀ।
ਲੱਗਾ ਹੀ ਹੁਣ ਉਹਨੇ ਨਵਾਂ ਲਵਾਇਆ ਨਾ, ਚੱਲ ਸਹੀ ਚੱਲਦਾ ਹੋਊਗਾ, ਉਹਨੇ ਜਾ ਕੇ ਪਤਾ ਲੱਗਣਾ ਵਾ।
ਗੱਲ ਇਹ ਆ ਵੀ ਨਾ ਤੂੰ ਉਹਨੂੰ ਕੰਮ ਕਰਨ ਦੇਣਾ ਜਾ ਕੇ ਕੋਈ ਕੰਮ, ਬਸ ਉੱਥੇ ਕੋਈ ਨਾ ਕੋਈ ਕਹਾਣੀ ਛੇੜ ਕੇ ਬਹਿ ਜਾਣਾ।
ਕੰਮ ਤਾਂ ਉਹਦੀਆਂ ਨੂੰਹਾਂ ਨੇ ਕਰਨਾ, ਮੈਂ ਉਹਨੇ ਥੋੜੀ ਕੰਮ ਕਰਨਾ ਵਾ।
ਤੇਰੇ ਪੈਰਾਂ ਦੀ ਵੀ ਕਿਸੇ ਨੇ ਜਿੱਦਾਂ ਮਿੱਟੀ ਨਹੀਂ ਚੁੱਕੀ ਉਦਾਂ ਹੀ ਆ। ਜਾ ਤੂੰ ਮੰਨਣਾ ਉਹਨਾਂ ਚਾਚਾ ਨਾ ਕੇ।
ਤੇ ਲੈ ਹੁਣ ਜਿੱਥੇ ਜਾਣਾ ਉੱਥੇ ਜਾਣਾ ਹੀ ਆ, ਬੰਦਾ ਪੁੱਛੇ ਆਪ ਨਹੀਂ ਭਲਾ ਜਾਂਦੇ। ਮੈਂ ਜਾ ਕੇ ਆਉਂਦੀ ਆਂਟੀ।
ਆ ਜਾ ਗੋਪੀ,
ਆ ਗਈ।
ਬਹਿ ਜਾ।
ਵਧਾਈ ਹੋਵੇ, ਨਾਲੇ ਏਸੀ ਲਵਾ ਲਿਆ ਤੁਸੀਂ।
ਆਹੋ, ਤੁਹਾਨੂੰ ਵਧਾਈਆਂ ਹੋਣ। ਬੜਾ ਗੁੱਸਾ ਸੀ ਮੈਨੂੰ ਤੇਰੇ ਤੇ ਤੇ ਦਵਿੰਦਰ ਤੇ।
ਅੱਛਾ। ਹਾਂ
ਸਾਰੇ ਵੇਖਣ ਆਏ ਏਸੀ ਮੇਰਾ ਹੈ, ਤੇ ਇੱਕ ਤੁਸੀਂ ਨਹੀਂ ਦੋ ਜਣੀਆਂ ਆਈਆਂ।
ਹਾਂ, ਮੈਨੂੰ ਤੇ ਆਂਟੀ ਪਤਾ ਹੀ ਨਹੀਂ ਲੱਗਾ। ਮੈਨੂੰ ਤੇ ਹੁਣ ਮਨਪ੍ਰੀਤ ਨੇ ਦੱਸਿਆ ਤੇ ਮੈਂ ਤੇ ਉਸੇ ਵੇਲੇ ਆ ਗਈ। ਮੈਂ ਕਿਹਾ ਆਂਟੀ ਨੇ ਤੇ ਗੁੱਸਾ ਕਰਨਾ ਵਾ, ਤੇ ਆਪ ਤੇ ਸਾਡੀ ਚੀਜ਼ ਜਦੋਂ ਆਉਂਦੀ ਕੋਈ ਤੇ ਉਸੇ ਵੇਲੇ ਵਧਾਈ ਦੇਣ ਆਉਂਦੇ ਆ।
ਮੈਂ ਤੇ ਉਸੇ ਵੇਲੇ ਚੱਲ ਜਾਂਦੀ ਹੁੰਦੀ ਆ ਮਗਰੋਂ, ਭਾਵੇਂ ਤੁਸੀਂ ਗੱਲਾਂ ਹੀ ਕਰੋ ਵੀ ਉਸੇ ਵੇਲੇ ਆ ਜਾਂਦੀ ਆ।
ਆਹ ਤੇ ਮੈਨੂੰ ਵੀ ਹੁਣ ਹੀ ਪਤਾ ਲੱਗਾ। ਨਹੀਂ ਨਹੀਂ, ਗੱਲਾਂ ਕਾਹਤੋਂ ਕਰਨੀਆਂ ਵਾ, ਤੇ ਫਿਰ ਏਦਾਂ ਮਨ 'ਚ ਗੁੱਸਾ ਨਹੀਂ ਰਹਿੰਦਾ।
ਹਾਂ,
ਤੇ ਮੈਨੂੰ ਪਤਾ ਲੱਗਾ, ਮੈਂ ਤੇ ਉਸੇ ਵੇਲੇ ਆ ਗਈ, ਮੈਨੂੰ ਪਤਾ ਹੀ ਨਹੀਂ ਲੱਗਾ।
ਚੱਲ ਚੰਗਾ ਕੀਤਾ।
ਹਾਂ।
ਮੈਨੂੰ ਵੀ ਆ ਮੁੰਡਿਆਂ ਨੇ, ਮੈਂ ਤਾਂ ਮੰਨਦੀ ਨਹੀਂ ਸੀ ਲਵਾਉਣ ਚ ਤੇ ਕੋਈ ਨੀ, ਕੋਈ ਨੀ, ਰਹਿਣ ਦੇ।
ਅੱਛਾ। ਫੋਨ ਫੋਨ ਮੈਨੂੰ ਲੱਗਦਾ ਇੱਧਰ ਪਿਆ। ਚਲ।
ਮੈਂ ਤਾਂ ਮੰਨਦੀ ਨਹੀਂ ਸੀ ਧੀਏ, ਤੇ ਮੁੰਡਿਆਂ ਨੇ ਨਾ ਬਦੋ ਬਦੀ ਲਵਾਤਾ।
ਅੱਛਾ। ਹੂੰ।
ਅਹੇ ਤੁਸੀਂ ਵੀ ਦੋਵੇਂ ਜੀ ਕਿਤੇ ਠੰਡੇ ਥਾਂ ਵੇ ਰਹਿ ਕੇ ਵੇਖ ਲਓ।
ਆਹੋ, ਨਹੀਂ ਆਂਟੀ, ਲਵਾਉਣਾ ਤੇ ਚਾਹੀਦਾ ਹੀ ਆ। ਹਾਂ ਹਾਂ।
ਉਹਨਾਂ ਦੇ ਅੰਦਰਾਂ ਚ ਲੱਗਾ ਹੋਵੇ ਤੇ ਅਸੀਂ ਰਹਿੰਦੇ ਸੀ। ਮੈਂ ਤਾਂ ਆਖਿਆ ਸੀ ਅਸੀਂ ਹੁਣ ਚੱਲ ਬੁੱਢੇ ਠੇਰੇ ਆ, ਸਾਡੇ ਕੋ ਨਕੀਬਤਾ ਇੰਨਾ ਝੱਲਿਆ ਜਾਵੇ ਕਿ ਨਾ।
ਨਹੀਂ ਨਹੀਂ ਆਂਟੀ, ਝੱਲੀ ਜਾਂਦੀ ਹੁੰਦੀ ਠੰਡ, ਏਦਾਂ ਨਹੀਂ ਗੱਲ ਹੁੰਦੀ। ਹੁਣ ਸਿਆਲਾਂ ਦੀ ਠੰਡ ਵੀ ਤੇ ਝੱਲੀ ਦੀ ਆ।
ਆਹੋ, ਤੇ ਉਹ ਆਂਦੇ ਕੋਈ ਨਹੀਂ, ਅਸੀਂ ਇੱਕੇ ਥਾਂ ਸੈੱਟ ਕਰਵਾ ਦਾਂਗੇ।
ਹਾਂ।
ਤੇ ਅਜੇ ਨਾ ਉਹ ਕਰਨ ਵਾਲਾ ਵਾ ਸੈੱਟ,
ਅੱਛਾ।
ਤੇ ਲਾ ਲਾ ਤੋਂ ਗਏ ਸਵੇਰ ਦੇ, ਕੱਲ ਦਾ ਲਿਆਂਦਾ ਸੀ।
ਅੱਛਾ।
ਤੇ ਹੁਣ ਉਹ ਆਂਦੇ ਵੀ ਬੱਤੀ ਦੀ ਸਪਲਾਈ ਨਾ ਵੀ ਅਸੀਂ ਦਿੰਨੇ ਆ, ਤੇ ਪਿੰਡ ਫੋਨ ਕੀਤਾ ਮੁੰਡੇ ਨੂੰ।
ਆਹੋ, ਲਾਈਟ ਵੀ ਨਹੀਂ ਨਾ ਹੈਗੀ, ਲਾਈਟ ਆਊਗੀ ਤਾਂ ਫੇਰ ਹੀ ਆਉਣਗੇ।
ਆਹੋ, ਫਿਰ ਬੱਤੀ ਵੀ ਬੰਦ ਵਾ।
ਬੱਤੀ ਵੀ ਬੰਦ। ਉਹਦਾ ਨਾ ਤੁਹਾਡੇ ਮੁੰਡੇ ਚੰਗੇ ਆ, ਤੁਹਾਡਾ ਇੰਨਾ ਸੋਚਦੇ ਆ।
ਨਹੀਂ, ਮੁੰਡੇ ਵੀ ਬੜੇ ਚੰਗੇ ਤੇ ਨੂੰਹਾਂ ਵੀ ਗੋਪੀ ਮੇਰੀਆਂ ਬੜੀਆਂ ਚੰਗੀਆਂ।
ਹਾਂ, ਨਹੀਂ ਮੁੰਡੇ ਚੰਗੇ ਤੇ ਮੁੰਡਿਆਂ ਦੇ ਪਿੱਛੇ ਨੂੰਹਾਂ ਚੰਗੀਆਂ।
ਮੁੰਡਿਆਂ ਦੇ ਮਗਰ ਹੀ ਨੂੰਹਾਂ ਹੁੰਦੀਆਂ ਵਾ।
ਨੂੰਹਾਂ ਚੰਗੀਆਂ, ਜੇ ਮੁੰਡੇ ਨਾ ਚੰਗੇ ਹੋਣ ਤੇ ਨੂੰਹਾਂ ਨੇ ਕਿੱਥੋਂ ਚੰਗੇ ਹੋ ਜਾਣਾ ਵਾ।
ਇਹ ਤੇ ਤੇਰੀ ਗੱਲ ਠੀਕ ਵਾ।
ਆਹੋ।
ਨਹੀਂ, ਬੜੇ ਚੰਗੇ, ਐਵੇਂ ਆਖੀਏ ਸਾਡੀ ਸਾਈ ਜੀਂਦੇ ਆ।
ਹਾਂ, ਨਹੀਂ ਉਹ ਤੇ ਚਲੋ ਪਤਾ ਲੱਗਦਾ ਹੀ ਆ।
ਤੇ ਉਹਨਾਂ ਨੇ ਪੁੱਛਦੇ ਰਹਿਣਾ ਉਹਨਾਂ ਨੇ ਦੋਵਾਂ ਜੀਆਂ ਨੂੰ ਹੀ ਸਾਨੂੰ।
ਹਾਂ ਤੇ ਉਹ ਹੂੰ ਤੇ ਉਹ ਹੁਣ ਦਵਿੰਦਰ ਆਂਟੀ ਆ, ਤੇ ਉਹਨੇ ਤੇ ਨਹੀਂ ਦੇਖਿਆ ਹੋਣਾ ਵਧਾਈ ਦੇਣ, ਉਹ ਤੇ ਚੀਜ਼ ਨੂੰ ਵੇਖ ਕੇ ਸਾੜੀ ਜਾਂਦੀ ਆ ਨਾ।
ਆਹ ਹਾਂ,
ਸਾਡੇ ਘਰ ਵੀ ਕਦੀ ਵਧਾਈ ਦੇਣ ਨਹੀਂ ਆਈ ਉਹ।
ਹੈ ਇਸ ਤਰ੍ਹਾਂ ਦੀ ਉਹ ਆ।
ਆਹੋ, ਏਦਾਂ ਹੀ ਕਰਦੀ ਆ ਵੇ।
ਸਾਡੇ ਤੇ ਮਨ ਵਿੱਚ ਕੋਈ ਗੋਪੀ ਇਹੋ ਜਿਹੀ ਗੱਲ ਹੀ ਹੈ ਨਹੀਂ।
ਆਹੋ, ਭਾਵੇਂ ਉਹਦੇ ਆਪ ਦੇ ਏਸੀ ਲੱਗੇ ਆ ਨਾ, ਪਰ ਉਹਨੇ ਵੇਖ ਕੇ ਕਹਿਣਾ ਵੀ ਹਾਂ ਇਹਨਾਂ ਦੇ ਘਰ ਏਸੀ ਕਿਉਂ ਲੱਗ ਗਿਆ, ਏਦਾਂ ਹੀ ਸੋਚਦੀ ਉਹ।
ਹਾਂ, ਦੱਸ, ਐਡੀ ਮਾੜੀ ਨੀਤ।
ਹਾਂ। ਆਹੋ।
ਹਾਂ,
ਤੇ ਉਹ ਜ- ਬਤਾਊਂ ਉਦਣ ਕੱਲ੍ਹ ਹੀ ਵੇਖੇ ਤੇ ਸੁੱਕੇ ਪਏ ਤੇ ਪਾਣੀ ਨਹੀਂ ਲਾਇਆ ਉਹਨੂੰ।
ਅੱਛਾ,
ਤੇ ਹੁਣ ਜੋ ਸਾਡੇ ਘਰ ਆਉਣਾ ਵਾ ਤੇ ਉਦੋਂ ਕਹਿਣਾ ਵਾ ਤੁਸੀਂ ਫੁੱਲਾਂ ਨੂੰ ਪਾਣੀ ਨਹੀਂ ਲਾਉਂਦੀਆਂ, ਜੇ ਨਹੀਂ ਕਰਦੀਆਂ, ਵੋ ਨਹੀਂ ਕਰਦੀਆਂ, ਇੰਨੀਆਂ ਬੱਤੀ ਬੱਤੀ ਸਾਨੂੰ ਗੱਲਾਂ ਕਰਕੇ ਜਾਂਦੀ ਤੇ ਮਗਰੋਂ ਸਾਨੂੰ ਆਪਣੇ ਬਤਾਊਂ ਸੁੱਕ ਹੀ ਗਏ ਵਾ।
ਆਪ ਤੁਰੀ ਫਿਰਦੀ ਆ ਤੇ ਪਾਣੀ ਦੀਆਂ ਦੋ ਬਾਲਟੀਆਂ ਉਹਦੇ ਕੋਲ ਨਹੀਂ ਪੈਂਦੀਆਂ।
ਹੂੰ। ਆਹੇ ਪਾਈਪ ਲਾ ਕੇ ਪਾਉਣਾ ਤਾਂ ਦੋ ਬਾਲਟੀਆਂ ਕੀ ਪਾਉਣੀਆਂ, ਪਾਈਪ ਲਾ ਕੇ ਬੰਦਾ ਪਾ ਦੇਵੇ। ਤੇ ਪਰ ਇਹ ਹੈ ਕਿ ਗੱਲਾਂ ਤੋਂ ਵੇਲ ਮਿਲੇ ਤਾਂ ਫੇਰ ਆ ਨਾ।
ਆਹੋ, ਲੋਕਾਂ ਦੇ ਘਰ ਸਵਾਦ ਲੈਂਦੀ ਫਿਰਦੀ ਆ।
ਆਹੋ। ਤੇ ਉਹ ਜਿਹੜੀ ਪਰਸੀਨੋ ਆਂਟੀ ਆ, ਉਹਦੀ ਦੋਹਤੀ ਗਈ ਬਾਹਰ ਕੈਨੇਡਾ।
ਆਹੋ, ਅੱਛਾ,
ਆਹੋ, ਤੇ ਜਦੋਂ ਮੇਰੀ ਭਤੀਜੀ ਗਈ ਨਾ ਤੇ ਕਿਤੇ ਬੱਤੀ ਬੱਤੀ ਗੱਲਾਂ ਕੀਤੀਆਂ। ਕਹਿੰਦੀ ਆਹ ਕਹਿੰਦੀ ਨਾ ਅਸੀਂ ਨਹੀਂ ਕੁੜੀ ਨੂੰ ਬਾਹਰ ਭੇਜਣਾ, ਅਸੀਂ ਤਾਂ ਪੜ੍ਹਾਉਣਾ ਲਿਖਾਉਣਾ ਵਾ।
ਗੱਲਾਂ ਉਸ ਤਰ੍ਹਾਂ ਹੀ ਬੜੀਆਂ ਉਹ ਕਰਦੀ ਆ।
ਤੇ ਵ- ਮੈਂ ਕਿਹਾ ਕਿ ਨਹੀਂ ਅੱਜ ਕੱਲ੍ਹ ਨਹੀਂ ਸਮਾਂ ਹੈਗਾ, ਚੱਲ ਬਾਰਾਂ ਕਰਕੇ ਤੇ ਨਾ ਤੁਸੀਂ ਬਾਹਰ ਭੇਜ ਦਿਓ।
ਹੂੰ,
ਤੇ ਕਹਿੰਦੀ ਨਹੀਂ ਆਹ ਸਾਡੇ ਨਹੀਂ ਰਿਵਾਜ ਹੈਗਾ।
ਵੇਖ ਲਾ ਕਿਤੇ ਪਿਸਕ ਨੀ ਉਹ ਕੱਢੀ ਵੀ ਮੇਰੀ ਦੋਹਤੀ ਗਈ ਆ।
ਪਿਸਕ ਕਾਹਤੋਂ ਕਿਤੇ ਕੱਢਣੀ ਸੀ ਉਹਨੇ ਉਹਨੇ ਤੇ ਲੋਕਾਂ ਨੂੰ ਗੱਲਾਂ ਬੜੀਆਂ ਕੀਤੀਆਂ ਵੀ ਫਲਾਣੇ ਨੇ ਵੀ ਕੁੜੀਆਂ ਬਾਹਰ ਭੇਜਤੀਆਂ, ਢਿੰਗੜੇ ਨੇ ਵੀ ਭੇਜਤੀਆਂ, ਅਸੀਂ ਨਹੀਂ ਪੜ੍ਹ ਅਹ ਦੂਜਾ ਭੇਜਣੀਆਂ ਤੇ ਅਸੀਂ ਪੜ੍ਹਾਉਣੀਆਂ ਲਿਖਾਉਣੀਆਂ ਵਾ।
ਹੈਂ।
ਤੇ ਮੇਰੀ ਭਤੀਜੀ ਦੇ ਨਾਲ ਹੀ ਪੜ੍ਹਦੀ ਸੀ ਤੇ ਮੇਰੀ ਭਤੀਜੀ ਹੁਣ ਪੀ ਆਰ ਵੀ ਕ- ਹੋ ਗਈ ਆ।
ਅੱਛਾ,
ਤੇ ਇਹ ਆਹੋ, ਤੇ ਇਹ ਜਿਹੜੀ ਆ ਅਜੇ ਪ- ਇੱਥੋਂ ਪੜ੍ਹ ਕੇ ਹਟੀ, ਕਦੋਂ ਫੇਰ ਪੰਜ ਸਾਲ ਉੱਥੇ ਲਗਾਓ ਲਾਊਗੀ ਤੇ ਫੇਰ ਪੀ ਆਰ ਹੋਊਗੀ।
ਲੈ ਚੰਗਾ ਹੋਇਆ।
ਇਹਨੂੰ ਚੰਗਾ ਨਹੀਂ ਵੀ ਉਦੋਂ ਹੀ ਭੇਜ ਦਿੰਦੀ।
ਇਹੋ ਜਿਹੀਆਂ ਦੀਆਂ ਨਾਸਾਂ 'ਚ ਗਲਦੀਆਂ ਹੁੰਦੀਆਂ ਵਾ।
ਆਹੋ। ਹੂੰ।
ਐਵੇਂ ਆਂਦੇ ਆ ਜੀ ਰਹੀ ਖੜਕੱਤੀ ਤੇ ਗੂੰ ਖਾ ਕੇ ਲੱਸੀ ਪੀਤੀ, ਉਹੋ ਹੀ ਕਰਨਾ ਹੁੰਦਾ ਉਹਨੇ।
ਉਹੋ ਹੀ ਆਹੋ। ਆਹ ਤੇ ਉਹੋ ਹੀ ਜੇ ਪ- ਹਾਂ, ਮੇਰੀ ਵੀ ਸਹੇਲੀ ਭੈਣ ਨੇ ਦੱਸਤਾ ਫੋਨ ਤੇ, ਉਹਨਾਂ ਦੇ ਲਾਗੇ ਘਰ ਆ ਨਾ, ਤੇ ਉਹਨੇ ਮੈਨੂੰ ਦੱਸ ਦਿੱਤਾ।
ਆਹੋ, ਆਪਣੇ ਵੱਲੋਂ ਓਹਲਾ ਰੱਖਦੀ ਆ। ਤੈਨੂੰ ਕਿਹਨੇ ਦੱਸਿਆ ਨੀ? ਅੱਛਾ, ਹਾਂ, ਪੱਕੀ ਗੱਲ ਵਾ ਇਹ?
ਤੇ ਮੈਂ ਆਹੋ ਪੱਕੀ ਗੱਲ ਆ ਕਿ।
ਕਿਤੇ ਟੱਕਰੂਗੀ ਤੇ ਮੈਂ ਮੂੰਹ ਭੰਨੂ ਉਹਦਾ।
ਹਾਂ। ਆਹੋ, ਨਹੀਂ ਭੰਨਿਓ, ਮੈਨੂੰ ਵੀ ਮਿਲੀ ਤੇ ਮੈਂ ਵੀ ਕਹਿਣਾ ਮੇਰੀ ਭਤੀਜੀ ਮੇਰੇ ਤਾਂ ਕਿੰਨੀਆਂ ਗੱਲਾਂ ਕੀਤੀਆਂ ਸੀ।
ਆਹ, ਲੋਕਾਂ ਨੂੰ ਇੰਨੀਆਂ ਗੱਲਾਂ ਕਰਦੀ ਤੇ ਮੁੜ ਕੇ ਫੇਰ ਉਹੋ ਹੀ ਕੰਮ ਕੀਤਾ ਨਾ।
ਆਹੋ।
ਆਹ,
ਤੇ ਨੂੰਹ ਜਿਹੜੀ ਆ, ਨੂੰਹ ਜਿਹੜੀ ਉਹ ਦੂਜਾ ਕਹੂਗੀ ਮੈਂ ਬੇਸ ਲੈਂਦਾ ਵਾ ਤੇ ਮੈਂ ਇਹ ਤੇ ਬੁਟੀਕ ਦਾ ਵਰਕ ਕਰਾਉਣਾ, ਤੇ ਸੂਟ ਇੰਨੇ ਕਿਤੇ ਬਣਾਉਂਦੀ ਪਈ ਆ ਨਾ ਕਿਤੇ। ਤੇ ਫਿਰ ਕਹੂਗੀ ਨਾ ਮੇਰੀਆਂ ਨੂੰਹਾਂ ਵਾਧੂ ਖਰਚਾ ਨਹੀਂ ਕਰਦੀਆਂ, ਜੇ ਨਹੀਂ ਕਰਦੀਆਂ, ਉਹ ਨਹੀਂ ਕਰਦੀਆਂ।
ਤੈਨੂੰ ਮੈਂ ਨਹੀਂ ਵੀ ਲੋਕਾਂ ਦੇ ਘਰ ਆਣ ਕੇ ਲੜਾਈ ਪਾਉਣੀ ਤੇ ਆਪਣੀ ਪੀੜ੍ਹੀ ਹੇਠ ਸੋਟਾ ਨਹੀਂ ਫੇਰਦੀਆਂ ਹੁੰਦੀਆਂ ਇਹੋ ਜਿਹੀਆਂ।
ਆਹੋ। ਆਹੋ, ਇਦਾਂ ਹੀ ਕਿ।
ਆਹੋ, ਤੇ ਆਪ ਫਿਰਦੀਆਂ ਰਹਿਣਾ ਤੇ ਲੋਕਾਂ ਦੇ ਘਰ ਜਾ ਕੇ ਲੜਾਈ ਪਾਉਣੀ ਨੂੰਹਾਂ ਧੀਆਂ ਦੇ।
ਹਾਂ। ਆਹੋ।
ਹੈਂ,
ਆਹ ਤੇ ਮੈਨੂੰ ਪਤਾ, ਮੈਨੂੰ ਸਾ ਦਸ ਦੱਸਣ ਵਾਲੇ ਹੁਣ ਦੱਸ ਹੀ ਦਿੰਦੇ, ਕਹਿੰਦੇ ਸੂਟਾਂ ਤੇ ਖਰਚਾ ਬੜੀ ਬੜਾ ਕਰਦੀ ਆ।
ਹਾਂ,
ਮੈਂ ਕਿੱਥੇ ਕੁ ਸੂਟਾਂ ਤੇ ਖਰਚਾ ਕਰਦੀ ਆ? ਮੇਰੇ ਤੇ ਹੁਣ ਮੈਂ ਮੈਂ ਮਾੜੇ ਮੋਟੇ ਜਿਹੇ ਸੂਟ ਪਾਉਂਦੀ, ਮੈਂ ਕਿਹੜੇ ਇੰਨੇ ਚੰਗੇ ਵਧੀਆ ਪਾ ਲੈਂਦੀ ਆ। ਪੰਜ ਸੱਤ ਸੌ ਦਾ ਸੂਟ ਲਿਆਉਂਦੀ।
ਨਹੀਂ ਤੇਰੇ ਤੇ ਇੰਨੇ ਕਦੀ ਤਿੰਨ ਚਾਰ ਸੌ ਵਾਲਾ ਤੇਰੇ ਗਲ ਸੂਟ ਹੁੰਦਾ ਵਾ,
ਆਹੋ, ਤੇ ਉਹਦੀ ਨੂੰਹ ਪਤਾ ਕਿੰਨੇ ਲੈਂਦੀ? ਮੈਨੂੰ ਬੁਟੀਕ ਵਾਲੀ ਨੇ ਦੱਸਿਆ ਵੀ ਦੂਜਾ ਨਾ ਇਹ ਤੇ ਉੱਪਰ ਕ- ਕੰਮ ਕਰਵਾਈ ਜਾਂਦੀ, ਬੇਸ ਲੈ ਆਉਂਦੀ, ਵਰਕ ਕਰਵਾ ਕਰਵਾ ਕੇ ਤੇ ਕਿਤੇ ਇੰਨੇ ਸੋਹਣੇ ਲ- ਪੰਜ ਪੰਜ ਛੇ ਛੇ ਹਜ਼ਾਰ ਚ ਸੂਟ ਪੈਂਦੇ ਉਹਦੇ। ਹੂੰ।
ਤੇ ਟੱਲੀਆਂ ਦੀਆਂ ਟੱਲੀਆਂ ਧੀਏ ਰਹਿਣੀਆਂ।
ਆਹੋ।
ਆਹੋ, ਤੇ ਵ- ਜਿਹੜਾ ਆਪਣਾ ਕੋਈ ਹੱਥ ਘੁੱਟ ਕੇ ਵਰਤੂਗਾ ਤੇ ਆਪਣਾ ਚਲੋ ਚੰਗਾ ਰਹੂ, ਆਪਣਾ ਘਰ ਬਣਾਊਗਾ।
ਹਾਂ। ਆਹੋ।
ਤੇ ਸੂਟ ਤੇ ਟੱਲੀਆਂ ਦੀਆਂ ਟੱਲੀਆਂ ਹੀ ਰਹਿੰਦੀਆਂ ਈ, ਭਾਵੇਂ ਪਾ ਲਓ ਚੰਗਾ ਤੇ ਭਾਵੇਂ ਧੀਏ ਪਾ ਲਓ ਮਾੜਾ।
ਆਹੋ, ਇਦਾਂ ਹੀ ਹੁੰਦਾ ਵਾ ਕਿ। ਹਾਂ ਹਾਂ।
ਆਹ
ਤੇ ਮੈਨੂੰ ਤੇ ਉਹ ਗੱਲਾਂ ਕਰੀ ਹੀ ਜਾਂਦੀ ਨਾ, ਤੇ ਪਰ ਮੈਨੂੰ ਦੱਸਣ ਵਾਲੀਆਂ ਵੀ ਦੱਸੀ ਜਾਂਦੀਆਂ ਵਾ। ਫਿਰ ਮੈਨੂੰ ਕਈ ਵਾਰ ਤਾਂ ਬੜਾ ਗੁੱਸਾ ਚੜ੍ਹਦਾ ਕਿ ਮੈਂ ਜਾ ਕੇ ਤੇ ਇੱਕ ਵਾਰ ਕਰਕੇ ਆਵਾਂ ਗੱਲ। ਫਿਰ ਮੈਂ ਕਿਹਾ ਸਿਆਣੀ ਬਿਆਣੀ ਕੀ ਕਰਨੀ ਗੱਲ।
ਚਲੋ ਸਿਆਣੀ ਬਿਆਣੀ ਹੋਊਗੀ ਤੇ ਰਾਹ ਰਾਹ ਦੀ ਹੋਊ, ਜਦੋਂ ਆਊਗੀ ਨਾ ਉਦੋਂ ਮੂੰਹ ਭੰਨੀ, ਫੇਰ ਇਹੋ ਜਿਹੀਆਂ ਨੀ ਮੁੜ ਕੇ ਗੱਲ ਕਰਦੀਆਂ ਹੁੰਦੀਆਂ।
ਆਹੋ। ਹਾਂ। ਨਹੀਂ, ਮੈਂ ਭੰਨਣਾ ਜਦੋਂ ਮੈਨੂੰ ਆਇਆ ਤੇ ਟੱਕ। ਹਾਂ।
ਤੇ ਵੇਖੀ ਫੇਰ ਆਉਣੋਂ ਵੀ ਹਟ ਜਾਣਾ, ਉਸ ਤਰ੍ਹਾਂ ਤਾਂ ਤੁਹਾਡੇ ਘਰ ਤੁਰੀ ਰਹਿੰਦੀ ਜਦੋਂ ਮੈਂ ਵੇਹਨੀ ਆ।
ਨਹੀਂ, ਮੇਰੇ ਵੱਲ ਨਹੀਂ ਆਉਂਦੀ, ਉਹ ਮਨਪ੍ਰੀਤ ਵੱਲ ਜ਼ਿਆਦਾ ਆਉਂਦੀ ਆ।
ਹਾਂ, ਅੱਛਾ,
ਹਾਂ, ਮੈਨੂੰ ਤੇ ਟੱਕ ਮੈਨੂੰ ਤਾਂ ਗੱਲਾਂ ਹੀ ਕਰਦੀ ਉਹ। ਮਨਪ੍ਰੀਤ ਨਾਲ ਵੱਲ ਨਾਲ ਵੀ ਗੱਲਾਂ ਕਰ ਜਾਂਦੀ ਮੇਰੀਆਂ, ਮੈਨੂੰ ਪਤਾ ਨਹੀਂ ਲੱਗਦਾ।
ਲੱਗਦਾ ਪਤਾ ਕਿ ਚੱਲ ਤੂੰ ਤਾਂ ਧੀਏ ਸਿਆਣੀ ਆ ਵੀ ਉਹ ਸਿਆਣੀ ਬਿਆਣੀ ਆ ਤੇ ਕੀ ਗੱਲ ਕਰਨੀ ਆ।
ਆਹੋ। ਆਹੋ। ਕੀ ਕਹਿਣਾ ਵਾ।
ਤੇ ਫਿਰ
ਪਰ ਹੁਣ ਮੈਂ ਕਿਸੇ ਦਿਨ ਉਹਨੂੰ ਕਹਿ ਦੇਣਾ ਵਾ ਕਿ ਆਂਟੀ, ਤੁਸੀਂ ਉਦੋਂ ਤਾਂ ਕਹਿੰਦੇ ਸੀਗੇ ਕਿ ਅਸੀਂ ਨਹੀਂ ਕੁੜੀ ਨੂੰ ਬਾਹਰ ਭੇਜਣਾ, ਤੇ ਹੁਣ ਕਿਉਂ ਭੇਜੀ ਆ?
ਕੁੜੀ ਘੱਲਣੀ।
ਆਹ ਵੀ ਹੁਣ ਕੋਈ ਹੋਰ ਰੱਬ ਥੋੜੀ ਹੋ ਗਿਆ, ਉਹੀ ਕੈਨੇਡਾ ਵਾ।
ਹੂੰ, ਉਹੋ ਹੀ ਕੈਨੇਡਾ ਵਾ, ਉਹੋ ਹੀ ਬੰਦੇ ਉੱਥੇ ਤੇ ਉਹੋ ਹੀ ਕੈਨੇਡਾ।
ਆਹੋ। ਹਾਂ।
ਹੱਦ ਕਰਤੀ ਇਹਨੇ, ਕਿਉਂ ਹੀ ਲੋਕਾਂ ਨੂੰ ਬੜੀਆਂ ਗੱਲਾਂ ਕਰਦੀ ਆ।
ਚੱਲ ਆਂਟੀ। ਆਹੋ, ਨੂੰਹਾਂ ਨਹੀਂ ਬਾਹਰ ਨਿਕਲੀਆਂ।
ਹਾਂ, ਆਏ ਪਾਣੀ ਪੂਣੀ ਪੀਣਾ ਵਾ? ਨੋਹਾਂ ਆਪੋ ਆਪਣਾ ਫੋਨ ਲੈ ਕੇ ਤੇ ਵੜੀਆਂ ਹੀ ਕਮਰਿਆਂ 'ਚ।
ਅੱਛਾ ਅੱਛਾ।
ਉਹ ਵੀ ਕੰਮ ਕੁੰਮ ਕਰਦੀਆਂ ਰਹੀਆਂ ਤੇ ਹੁਣ ਇਹ ਫੇਰ ਮੁੜ ਕੇ ਟਾਈਮ ਹੋ ਗਿਆ।
ਚੱਲ। ਆਹੋ, ਇਹ ਤੇ ਹੈ ਹੀ ਆ ਫਿਰ।
ਹਾਂ, ਪਾਣੀ ਪੀਣਾ ਲਿਆਵਾਂ?
ਚੱਲ ਕੋ ਨਹੀਂ ਨਹੀਂ, ਪਾਣੀ ਨਹੀਂ ਪੀਣਾ, ਮੈਂ ਹੁਣ ਚੱਲਦੀ ਆ।
ਅੱਛਾ ਚਲੋ ਚੰਗਾ ਹੋ ਚੱਲੀ ਆ, ਪਰ ਮੈਨੂੰ ਬੜਾ ਮਨ ਵਿੱਚ ਦੁਖੀ ਹੋਇਆ ਸੀ ਮੇਰਾ ਮਨ।
ਹਾਂ। ਆ ਮੇਰੇ ਮਨ 'ਚ ਵੀ ਆਈ, ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ ਲੱਗਾ ਤੇ ਆਂਟੀ ਨੇ ਤੇ ਗੁੱਸਾ ਕਰ ਲੈਣਾ ਵਾ ਵੀ ਆਪ ਤੇ ਉਸੇ ਵੇਲੇ ਵਧਾਈ ਦੇਣ ਆ ਜਾਂਦੇ ਤੇ ਮੈਂ ਗਈ ਨੀ।
ਹਾਂ, ਮੇਰਾ ਤਾਂ ਸੁਭਾਅ ਆ, ਮੈਂ ਤਾਂ ਹਰ ਹਾਲ ਵੱਲ ਵੇਖ ਕੇ ਤੇ ਖੁਸ਼ ਹੁੰਨੀ।
ਆਹੋ, ਨਹੀਂ ਤੁਸੀਂ ਤੇ ਉਸੇ ਵੇਲੇ ਦੇਣ ਚੱਲ ਜਾਂਦੇ ਵਧਾਈ, ਇਹ ਮੈਨੂੰ ਪਤਾ ਵਾ। ਹਾਂ, ਚਲੋ ਠੀਕ ਆ ਆਂਟੀ, ਮੈਂ ਜਾਂਦੀ ਹਾਂ।
ਹਾਂ ਹਾਂ, ਚੰਗਾ ਚੰਗਾ, ਮੈਂ ਆਉਂਗੀ।
ਆਇਓ ਕਿਸੇ ਦਿਨ। ਠੀਕ।
ਹੂੰ।